ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਹਿੰਦੁਸਤਾਨ ਫਾਚਨੂ ਹਿੰਦੁਸਤਾਨ ਫਾਚਨੂ ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਮੈਂ ਹਾਂ ਰਵੀ ਫਰੀਦਕੋਟ ਪੁਲਿਸ ਨੂੰ ਮਿਲੀ ਕਾਮਯਾਬੀ ਲੁੱਟਕੋ ਕਰਨ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਹਥਿਆਰ ਸਮੇਤ ਕੀਤਾ ਗ੍ਰਿਫਤਾਰ ਆਓ ਜਾਣਦੇ ਹਾਂ ਪੂਰੀ ਖਬਰ ਬਨੇ ਰਹੋ ਸਾਡੇ ਨਾਲ ਹਿੰਦੁਸਤਾਨ ਫਾਚਨੂ ਦੀ ਖਾਸ ਰਿਪੋਰਟ ਸਾਡੇ ਮਾਜੂਦ ਟੀਐਸਪੀ ਡਾਕਟਰ ਪਰਕਿਆ ਜਨਜੀ ਆਈਪੀਐਸ ਜੀ ਜੀ ਦੇ ਨਾਮ ਯੇਟ ਸੇਕੋਨ ਪੀਸ ਵੱਲੋਂ ਲਗਾਤਾਰ ਮਾੜੇ ਅਨਸਰਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਫਰੀਦਕੋਟ ਜ਼ਿਲ੍ਹੇ ਵਿੱਚ ਸਪੈਸ਼ਲ ਨਾਕਾਬੰਦੀਆਂ ਕੀਤੀਆਂ ਜਦੋਂ ਏਸੀ ਸੁਖਵੰਦਰ ਸਿੰਘ ਨਾਕਾ ਬੰਦੀ ਤੇ ਮੌਜੂਦ ਸੀ ਤਾਂ ਇੱਕ ਇਤਲਾਹ ਨੂੰ ਮਿਲਦੀ ਏ ਕਿ ਜਾਜੂਨੂੜ ਵਿਖੇ ਤਿੰਨ ਜਣੇ ਜਿਹੜੇ ਜਿਨ੍ਹਾਂ ਦੇ ਵਿੱਚ ਸਾਇਲ ਜਿਹੜਾ ਸੰਜੇਨਗਰ ਦਾ ਮਾਈਕਲ ਗੁਰੂ ਨਾਨਕ ਦੇਵ ਨਗਰ ਫਰੀਕੋਟ ਦਾ ਅਤੇ ਸੂਚ ਵਾਸੀ ਜੋਤਨ ਕੁਲਰ ਫਰੀਕੋਟ ਦਾ ਇਹ ਤਿੰਨੇ ਜਣੇ ਕਿਸੇ ਵਾਅਦੇਤ ਨੂੰ ਅੰਜਾਮ ਦੇਣ ਲਈ ਬੈਠੇ ਰਹੇ ਨੇ ਕਿਸੇ ਦੀ ਲੁੱਟਖੋ ਕਰਨ ਲਈ ਤਿਆਰੀ ਕਰ ਰਹੇ ਨੇ ਤਾ ਸਾਡੇ ਏਸੀ ਸੁਮندر ਸਿੰਘ ਨੇ ਮੌਕੇ ਦੇ ਪੁਲਸ ਪਾਰਟੀ ਨਾਲ ਜਾ ਕੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਇੱਕ ਤੇਜ਼ ਤਲਵਾਰ ਇੱਕ ਛਪਾਨ ਅਤੇ ਇੱਕ ਨਲਕੀ ਦੀ ਦਸਤੀ ਬੰਦ ਕੀਤੀ ਜਿਨ੍ਹਾਂ ਤੇ ਅਸੀਂ ਸਿਟੀ ਫ੍ਰੀਕੋਰਟ ਵਿਖੇ ਮਕਦਮਾ ਨੰਬਰ 481 ਅੰਟਰਸੈਕਸ਼ਨ 111/23 ਇਸ ਤਹਿਤ ਦਰਜ ਕੀਤਾ ਤੇ ਇਹਨਾਂ ਤੇ ਦੋ ਦੋਸ਼ੀਆਂ ਤੇ ਪਹਿਲਾਂ ਵੀ ਇੱਕ ਇੱਕ ਸਾਇਲ ਤੇ ਵੀ ਇੱਕ ਮਕਦਮਾ ਪਹਿਲਾਂ ਦਰਜ ਇਹ ਵੀ ਬੇਲ ਆਊਟ ਤੇ ਮਾਈਕਲ ਜਿਹੜਾ ਮਸੀਹ ਰਿਕਾਰਡ ਦਾ ਏ ਵੀ ਬੇਜ ਤੇ ਬਾਹਰ ਆਇਆ ਹੈ ਤੇ ਇਹਨਾਂ ਨੂੰ ਅਸੀਂ ਅੱਜ ਮਾਜੋਕ ਕੋਰਟ ਦੇ ਵਿੱਚ ਪੇਸ਼ ਕਰਨ ਜਾ ਰਹੇ ਹਾਂ ਤੇ ਇਹਨਾਂ ਦਾ ਰਮਾਨ ਲੈ ਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਜੇਲ੍ਹ ਤੋਂ ਬਾਅਦ ਆ ਕੇ ਇਹਨਾਂ ਨੇ ਹੋਰ ਵੀ ਕਿਸੇ ਵਹਾਦਤ ਨੂੰ ਅੰਜਾਮ ਦਿੱਤਾ ਹੈ ਤੇ ਜਿਹੜੀ ਇਹਨਾਂ ਤੋਂ ਅਗਲੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ